ਸਟਿੱਪ ਲੱਗੇ ਝੰਡਣ ਬਾਈ, ਨਟਾਂ ਵਾਲੀ ਆਪਣੀ, ਨਟ ਪਾਉਂਦੇ ਆ। ਤੇ ਇਹ ਨਾ ਬਲੇਡ ਅੱਧੇ ਤਾਂ ਜਮਾਂ ਹੀ ਨਵੇਂ ਪਏ ਨੇ ਤੇ ਸ਼ਾਰਪ ਦੇ ਬਲੇਡ ਨੇ। ਇਹਨਾਂ ਨੂੰ ਆਹ ਤਾਂ ਜਿਵੇਂ ਕੱਢ ਦਾਂਗੇ ਜਾਂ ਤਾਂ ਇੱਕ ਅੱਧਾ। ਆਹ ਦੇਖੋ ਕਿੰਨੇ ਖੜੇ ਨੇ, ਦੇਖੋ। ਹੁਣ ਇਹਨਾਂ ਨੂੰ ਕੱਢੀਏ ਐ ਵੀ ਦੇਖਦੇ ਆ, ਵਿੱਚ ਨਵੇਂ ਪਾ ਦਾਂਗੇ, ਅੱਧਾ ਸੀਜ਼ਨ ਤਾਂ ਲਾਣਗੇ ਹੀ। ਇੱਕ ਸਟਿੱਪ ਹੋਰ ਪਈ ਆ ਨਾਲ, ਉਹ ਬਾਅਦ ਚ ਉਹ ਪਾ ਦਾਂਗੇ। ਫਿਰ ਜੀਰੀ ਵੇਲੇ ਦੋਵੇਂ ਨਵੀਆਂ ਹੋ ਜਾਣਗੀਆਂ। ਬਾਕੀ ਹਲੇ ਵੀ ਦੇਖਦਾ, ਕੀ ਪਤਾ ਮੈਂ ਨਵੇਂ ਹੀ ਪਾ ਦਾਂ ਸਾਰੇ ਹੀ। ਲਓ ਜੀ, cutter ਦਾ ਵੀ ਕੰਮ ਨਿਬੜ ਗਿਆ, ਬਸ ਹੁਣ ਸਟਿੱਪੇ ਰਹਿ ਰਹੀ ਇਹਦੀ ਇਕੱਲੀ। ਆਹ ਬੁਸ਼ ਨਵੇਂ ਪਾਤੇ ਇਹਦੇ, ਜਿਹੜੇ ਜ਼ਿਆਦਾ ਖਰਾਬ ਸੀ। ਬਾਕੀ ਆਹ ਐਤਕੀ ਨਵੇਂ ਲੈ ਕੇ ਆਇਆ ਮੈਂ ਆਹ ਬੁਸ਼ ਜੇ, ਇਹ ਵਧੀਆ ਲੱਗੇ, ਬਾਕੀ ਵਰਤ ਕੇ ਪਤਾ ਲੱਗੂ। ਆਹ ਪਟੇ ਵਾਲੇ ਨੇ, ਇਹ ਇਹੋ ਜਿਹੇ ਹੋ ਜਾਂਦੇ ਨੇ ਇੱਕ ਸੀਜ਼ਨ ਲਾ ਕੇ। ਹੁਣ ਮੈਂ ਸਾਰਿਆਂ ਨੂੰ ਦੇਖੂੰਗਾ ਵੀ ਕਿਹੜਾ ਜ਼ਿਆਦਾ ਵਧੀਆ ਚੱਲਦਾ। ਇੱਕ ਹੋਰ ਦਿਖਾਣਾ ਤੁਹਾਨੂੰ ਮੈਂ, ਅੱਧੇ ਆਪ ਅੱਧੋ। ਆਹ ਦੇਖੋ, ਆਹ ਬੁਸ਼, ਇਹ ਵਿੱਚ ਜਿਹੜਾ ਸੁਰਾਖ ਹੁੰਦਾ ਉਹਦੇ ਵਿੱਚ ਵੀ ਵਿੱਚ ਫਿਕਸ ਬੈਠ ਜਾਂਦੇ ਨੇ। ਆਹ ਦੇਖੋ, ਦੋ ਬੁਸ਼ ਆ ਪਾਏ ਨੇ ਮੈਂ ਆਹ ਪਲੇਟਾਂ 'ਚ ਵੀ। ਇਹ ਦੇਖਦੇ ਆ ਵੀ ਐਤਕੀ ਕਿਹੜਾ ਸਹੀ ਚੱਲਦਾ, ਕਿਹੜਾ ਵੱਧ ਟਾਈਮ ਕੱਢੂਗਾ। ਆਹ ਪਟੇ ਵਾਲੇ ਜਿਹੜੇ ਨੇ, ਇਹ ਛੇਤੀ ਉਹ ਖਤਮ ਜਿਹੇ ਹੋ ਜਾਂਦੇ ਨੇ। ਆਹ ਬੁਸ਼ ਆ MK company ਦੇ ਨੇ, ਇਹ ਐਤਕੀ ਪਾਏ ਨੇ, ਪਤਾ ਲੱਗ ਜੂਗਾ। ਇੱਕ ਆਹ ਬੁਸ਼ ਤੀ ਇਹਦੇ ਪਹਿਲਾਂ ਦੇ, ਇਹ ਵਧੀਆ ਚੱਲੇ ਨੇ। ਬਾਕੀ ਦੇਖਦੇ ਹਾਂ ਬਈ ਐਤਕੀ ਕੀ ਬਣਦਾ। ਬਾਕੀ ਇਹਦਾ ਫਰਸ਼ ਬਾਈ ਜੀ ਘਸ ਗਿਆ, ਕਣਕ ਦਾ ਤਾਂ ਲਾ ਦੂ, ਉਹ ਉੱਥੇ ਲਾ ਦਾਂਗੇ ਇੱਕ, ਤੇ ਜੀਰੀ 'ਚ ਨਵਾਂ ਲਵਾਉਣਾ ਪਊਗਾ। ਇੱਕ ਬਾਈ cutter ਦੀ ਆਹ ਦੱਸਣਾ ਸੀ ਤੁਹਾਨੂੰ ਮਾੜਾ ਜਿਹਾ, ਦੱਸਣ ਨੂੰ ਤਾਂ ਕੀ ਆ, ਤਾਂ ਪਤਾ ਹੀ ਸਾਰਿਆਂ ਨੂੰ, ਪਰ ਫਿਰ ਵੀ ਆਪਾਂ ਕਈ ਵਾਰ ਘੋਲ ਕਰ ਜਾਂਦੇ ਆ ਵੀ ਨਾ। ਆਹ ਦੇਖੋ, ਇੱਥੋਂ ਫਰਸ਼ ਦੇ ਨਾ ਜਦੋਂ ਆਪਾਂ ਫੀਡਰ ਕੱਢਦੇ ਆ, ਇੱਥੇ ਕੰਮ ਲੱਗ ਜਾਂਦੇ ਕਰਨ, ਫਰੂੰਗਾ ਖੋਲ੍ਹਣ ਜਾਂ ਗਰੀਸ ਕਰਨ ਫਰੂੰਗਾਂ ਵਾਲੇ ਬੈਰਿੰਗਾਂ ਨੂੰ, ਤਾਂ ਆਹ ਚੀਜ਼ ਨਾ ਬਾਈ ਬਹੁਤ ਤਿੱਖੀ ਹੋਈ ਹੁੰਦੀ ਆ। ਇਹ ਚਾਦਰ ਦੇਖੋ ਘਸ, ਕਿਉਂਕਿ ਮਾਲ ਸਾਰਾ ਉਰੇ ਦੀ ਲੰਘਦਾ, ਇਹ ਇੰਨੀ ਤਿੱਖੀ ਹੁੰਦੀ ਆ ਨਾ ਵੀ ਬੰਦੇ ਨੂੰ ਮਾੜਾ ਜਿਹਾ ਐਂ ਲੱਗਣ ਦੀ ਦੇਰ ਆ, ਜਦੇ ਉਡਾ ਦੂ। ਇਹਨੂੰ ਨਾ ਇੱਥੋਂ ਆਪਾਂ ਘੋਲ ਹੀ ਕਰਦੇ ਆ, ਪਤਾ ਤਾਂ ਆਪਾਂ ਨੂੰ ਸਾਰਾ ਹੁੰਦਾ, ਤੇ ਇੱਥੋਂ ਕੁੱਟ ਲਵੇ ਹਥੌੜੀ ਨਾਲ, ਪੋਲੀ ਪੋਲੀ ਹਥੌੜੀ ਨਾਲ ਨਾ ਸਾਰਾ ਕੁੱਟ ਤੇ ਅੱਗਿਓਂ। ਆਹ ਦੇਖੋ, ਹੁਣ ਕੋਈ ਐਡਾ ਨਹੀਂ ਆ, ਮੈਂ ਹੱਥ ਮਾਰ ਰਿਹਾ, ਕੋਈ ਐਡਾ ਤਿੱਖਾ ਨਹੀਂ ਹੈਗਾ ਇਹ, ਕਿਉਂਕਿ ਮੈਂ ਸਾਰਾ ਕੁੱਟਤਾ ਸੀਗਾ ਇਹ। ਬਸ ਕਈ ਵਾਰ ਆਪਾਂ ਘੋਲ ਕਰ ਜਾਂਦੇ ਹਾਂ, ਇਉਂ ਵੱਢ ਜਾਂਦੇ ਹਾਂ ਬਿਨਾਂ ਮਤਲਬ ਤੋਂ। ਕੋਈ ਡਰਾਈਵਰ ਹੈਲਪਰ ਹੀ ਖੋਲ੍ਹਦੇ ਨੇ ਵੈਸੇ, ਆਪ ਤਾਂ ਕਿਹੜਾ ਖੋਲ੍ਹਦਾ ਉਹਨਾਂ ਫਰੂੰਗਾ। ਉਹਨਾਂ ਨੂੰ ਜਾਣੀ ਕਿ ਕਹਿ ਦਿਓ ਪਹਿਲਾਂ ਬਈ ਆਹ ਕੁੱਟ ਲੈ, ਜਾਂ ਆਪ ਕੁੱਟ ਕੇ ਕਰ ਲਓ। ਇਹੋ ਜਿਹਾ ਕੰਮ ਜ਼ਰੂਰੀ ਹੈ, ਜ਼ਰੂਰੀ ਸੱਟ ਫੇਟ ਖਾਣੀ ਹੈ। ਤੇ ਇੱਕ ਉਹ ਔਗਰ ਦਾ ਹੁੰਦਾ, ਉਹ ਦਾਣੇ ਵਾਲੇ ਦਾ, ਉਹਦੇ ਤਿੱਖਾ ਬਹੁਤ ਹੋਇਆ ਹੁੰਦਾ ਬਲੇਡ, ਜਿੱਥੋਂ ਮਾਲ ਕੱਢਦੇ ਹਾਂ ਆਪਾਂ, ਬੁਸ਼ ਹੁੰਦਾ ਇੱਥੇ। ਬਾਕੀ ਫਿੰਗਰਾਂ ਠੀਕ ਨੇ, ਬਸ ਸਟੈਨਾਂ ਜਿਹੜੀਆਂ ਥੋੜ੍ਹੀਆਂ ਬਹੁਤੀਆਂ ਖਰਾਬ ਨੇ ਪਾ ਦਾਂਗੇ ਲਿਆ ਕੇ, ਦੋ ਤਿੰਨ ਕੁ ਤਾਂ ਪਾ ਤੀਆਂ ਦੀ ਪਈਆਂ ਤੀਆਂ, ਬਾਕੀ ਜਿਹੜੀਆਂ ਇਹੋ ਜਿਹੀਆਂ ਹੋਣਗੀਆਂ ਜ਼ਿਆਦਾ ਖਰਾਬ ਕੱਢ ਕੇ ਨਵੀਆਂ ਪਾ ਦਾਂਗੇ। ਬਾਕੀ ਇੱਧਰੋਂ ਰੈਡੀ ਹੈ ਸਾਰਾ, ਚੈਨ ਚੂਨ ਪਾਤੀ ਤੇ ਓਕੇ ਹੈ। ਇਹਦੇ ਵੀ ਬੈਰਿੰਗ ਆਹ ਢਿੱਲ ਢੁੱਲ ਬਿਲਕੁਲ ਖਤਮ, ਇਹਦੀ ਢਿੱਲ ਨਹੀਂ ਹੋਣੀ ਚਾਹੀਦੀ ਬਿਲਕੁਲ। ਦੇਖ ਬੈਰਿੰਗਾਂ ਦੀ ਢਿੱਲ ਨਹੀਂ ਹੈਗੀ, ਹੁਣ ਖਤਮ ਕਰਤੀ। ਜਿਹੜਾ ਬਸ ਢਿੱਲ ਨਾ ਹੋਵੇ ਆਵਾਜ਼ ਨਹੀਂ ਕਰਦੀ ਸਟਿੱਪ, ਹੋਰ ਕੋਈ ਐਡਾ ਮੁੱਦਾ ਨਹੀਂ। ਇੱਕ ਆ ਦੇਖੋ ਬਈ ਆਪਣੀ ਮਸ਼ੀਨ ਨੂੰ ਅਗਲਾ ਹਰੇਕ ਹੀ ਕਹਿ ਦਿੰਦਾ ਵੀ ਬਾਹਲੀ ਪੁਰਾਣੀ ਜਿਹੀ ਲਈ ਫਿਰਦਾ, ਤੇ ਤਾਂ ਇਹਦੇ ਬਾਹਰ ਖੜ੍ਹਦੀ ਥੋੜ੍ਹਾ ਧੁੱਪ ਕਰਕੇ ਰੰਗ ਰੁੰਗ ਖਰਾਬ ਹੋ ਰਿਹਾ। ਤੇ ਬਾਈ ਬਾਕੀ ਬਾਈ ਚੱਲਣ ਨੂੰ ਆਪਾਂ ਨੂੰ ਵਧੀਆ, ਤਾਂ ਹੀ ਆਪਾਂ ਰੱਖ ਰੱਖੀ ਹੈ। ਤੇ ਅਲਾਈਨਮੈਂਟ ਵਗੈਰਾ ਸੈਟਿੰਗ ਸਹੀ ਹੋਵੇ ਨਾ ਜੀ ਸੰਦ ਦੀ, ਤਾਂ ਪੁਰਾਣੀ ਵੀ ਚੱਲੀ ਜਾਂਦੀਆਂ ਨੇ। ਕੋਈ ਐਡਾ ਜ਼ਰੂਰੀ ਨਹੀਂ ਵੀ ਆਪਾਂ 28 ਲੱਖ ਲਾ ਕੇ ਜੀਰੀ ਕਣਕ ਵੱਢਣੀ ਹੈ, ਤੇ ਆਪਾਂ ਇਹੋ ਜਿਹੀ ਨਾਲ ਵੀ ਵੱਢ ਸਕਦੇ ਹਾਂ। ਆਪਾਂ ਲਾਏ ਰਹੇ ਹਾਂ ਸੀਜ਼ਨ ਬਾਈ, ਵਧੀਆ ਲਾਉਂਦੀ। ਤੇ ਆਹ ਦੇਖੋ ਬਈ ਫੱਟੀਆਂ ਫੁੱਟੀਆਂ, ਹੁਣ ਇਹਦੇ 'ਚ ਕਮੀ ਕੀ ਆ? ਚੈਨ ਨਵੀਂ ਹੈ, ਫੀਡਰ ਦਾ ਫਰਸ਼ ਨਵਾਂ ਹੈ, ਠੀਕ ਹੈ, ਸਿੱਧੀ ਊਂ ਪਈ ਹੈ ਚੈਨ। ਬਹੁਤਿਆਂ ਦਾ ਆਹੀ ਦੇਖਿਆ ਮੈਂ, ਐਮਪੀ ਵਾਲੀਆਂ ਟੇਢੀਆਂ ਹੀ ਚੱਲੀ ਜਾਂਦੀਆਂ ਨੇ। ਉਹ ਵੀ ਜਿਹੜੇ ਡਰਾਈਵਰਾਂ ਦੇ ਸਿਰ ਛੱਡ ਦਿੰਦੇ ਨੇ ਕੰਮ, ਉਹਨਾਂ ਦਾ ਜ਼ਿਆਦਾ ਦਿੱਕਤ ਆ, ਵੈਸੇ ਤਾਂ ਕਾਹਨੂੰ ਅਗਲਾ ਕਰਦਾ, ਹੁਣ ਸਿਰਾ ਲਾ ਕੇ ਰੱਖਦਾ ਅਗਲਾ। ਆਹ ਦੇਖੋ ਹੁਣ ਕੰਮ ਹੋਇਆ ਹੋਵੇ, ਕੋਈ ਢਿੱਲ ਮੱਠ ਨਹੀਂ, ਬੈਰਿੰਗ ਨਵੇਂ ਨੇ, ਜਾਂ ਜਿਹੜੀ ਚੀਜ਼ ਦੀ ਲੋੜ ਹੈ। ਗਰੀਸ ਆਉਂਦਾ ਦੇਖੋ ਪੱਖੇ ਵਾਲੇ ਬੈਰਿੰਗਾਂ ਨੂੰ ਵੀ, ਐ ਨਹੀਂ ਹੈਗਾ ਵੀ ਕਿਸੇ ਬੈਰਿੰਗ ਨੂੰ ਗਰੀਸ ਨਹੀਂ ਆਇਆ ਹੋਊਗਾ। ਹੁਣ ਜੇ ਆਪਾਂ ਕਈ ਵਾਰੀ ਗੌਰ ਨਹੀਂ ਕਰਦੇ, ਕੋਈ ਬੈਰਿੰਗ ਰਹਿ ਗਿਆ ਸੁੱਕਾ ਵੀ ਚੱਲ ਛੱਡ ਪਰਾਂ ਕਾਹਨੂੰ, ਫਿਰ ਸੀਜ਼ਨ 'ਚ ਬਾਈ ਉਹ ਟੁੱਟ ਟੱਟ ਜਾਂਦੇ ਨੇ, ਦਿੱਕਤ ਆਉਂਦੀ ਆ। ਬਾਕੀ ਟੁੱਟ ਤਾਂ ਕੁਛ ਵੀ ਸਕਦਾ, ਐਡੀ ਵੀ ਗੱਲ ਨਹੀਂ। ਬਾਕੀ ਜਾਣੀ ਤਕਰੀਬਨ ਫਰਕ ਤਾਂ ਰਹਿੰਦਾ ਹੀ ਆ ਬਾਈ, ਜੇ ਆਪਾਂ ਗੌਰ ਕਰੀ ਜਾਵਾਂਗੇ ਨਾਲ ਨਾਲ ਹਰੇਕ ਚੀਜ਼ ਦੀ। ਤੇ ਆਹ ਮਸ਼ੀਨ ਹੈ ਆਪਣੀ, 2010 ਮਾਡਲ ਹੈ, ਭਾਰਤੋਂ ਦੀ ਬਣੀ ਹੈ ਰਾਮ ਜੀ। ਸਾਰਾ ਕੁਛ ਓਕੇ ਆ ਬਾਈ, ਤੇਲ ਤੂਲ ਮਾਰ ਕੇ ਗੁਟਕਿਆਂ ਨੂੰ ਦੇਖੋ, ਸੀਪਾਂ ਝਾਰਨ ਇਹਦੇ ਨਵੇਂ ਨੇ, ਐ ਨਹੀਂ ਵੀ ਪੱਤੀਆਂ ਜਿਹੀਆਂ ਟੁੱਟੀਆਂ ਫਿਰਦੀਆਂ ਨੇ ਉਈਆਂ, ਠੀਕ ਹੈ। ਪੁਰਾਣੀ ਦਾ ਕੀ ਆ, ਮੂਹਰੇ ਰੰਗ ਰੋਗਨ ਹੀ ਪੁਰਾਣਾ। ਆਹ ਨਵੀਆਂ ਨੇ ਸਾਰੀਆਂ ਐਨ, ਜਾਣੀ ਕਿ ਐਂ ਤਾਂ ਕਈ ਸੀਜ਼ਨ ਹੋ ਗਏ, 7-8 ਸੀਜ਼ਨ ਹੋ ਗਏ ਇਹਨਾਂ ਨੂੰ, ਪਰ ਐ ਨਹੀਂ ਵੀ ਕੋਈ ਟੁੱਟੀ ਹੋਈ। ਠੀਕ ਆ, ਥੱਲੇ ਵਾਲੀ ਵੀ ਓਕੇ ਆ ਬਾਈ, ਠੀਕ ਹੈ। ਜਾਂ ਕਿਤੇ ਢਿੱਲ ਮੱਠ ਨਹੀਂ ਨਾ ਹੋਊਗੀ, ਚੀਜ਼ ਆਪੇ ਵਧੀਆ ਚੱਲਦੀ ਹੈ, ਸਹੀ ਚੱਲਦੀ ਹੈ।